Jashanpreet Singh ਨੂੰ ਬਿਨਾਂ ਦਸਤਾਰ ਤੋਂ ਨੰਗੇ ਸਿਰ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਹੈ। ਪਹਿਲੀ ਤਸਵੀਰ ਸਾਹਮਣੇ ਆਉਂਦੀ ਹੈ, ਤੇਜ਼ੀ ਨਾਲ ਵਾਇਰਲ ਹੁੰਦੀ ਹੈ ਤਸਵੀਰ। ਚਾਰ ਨਵੰਬਰ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਣੀ ਹੈ। ਜਸ਼ਨਪ੍ਰੀਤ ਦੇ ਪਰਿਵਾਰ ਦਾ ਦਾਅਵਾ ਹੈ ਕਿ ਉਹਨਾਂ ਦਾ ਪੁੱਤਰ ਅੰਮ੍ਰਿਤਧਾਰੀ ਹੈ, ਨਸ਼ਾ ਨਹੀਂ ਕਰਦਾ। ਉਧਰ ਰਿਪਬਲਿਕਨ ਸਰਕਾਰ, ਮਾਗਾ ਆਗੂਆਂ ਤੇ ਉੱਚ ਪੱਧਰੀ ਫੈਡਰਲ ਅਧਿਕਾਰੀਆਂ ਨੇ ਇਸ ਹਾਦਸੇ ਦੇ ਲਈ ਬਲੂ ਸਟੇਟ ਕੈਲੀਫੋਰਨੀਆ ਨੂੰ ਜ਼ਿੰਮੇਵਾਰ ਠਹਿਰਾ ਦਿੱਤਾ ਹੈ। ਅਮਰੀਕੀ ਪ੍ਰੈਜ਼ੀਡੈਂਟ ਡੋਨਲਡ Trump ਦੀ ਸਰਕਾਰ ਦੇ ਟਰਾਂਸਪੋਰਟੇਸ਼ਨ ਸਕੱਤਰ ਸ਼ੌਨ ਡਫੀ ਨੇ ਵੀਰਵਾਰ ਨੂੰ ਇੱਕ ਰਿਪੋਰਟ ਜਾਰੀ ਕਰਕੇ ਕੈਲੀਫੋਰਨੀਆ ਤੇ ਫੈਡਰਲ ਕਾਨੂੰਨ ਦੀ ਉਲੰਘਣਾ ਕਰਨ ਦਾ ਦੋਸ਼ ਮੜ੍ਹ ਦਿੱਤਾ ਹੈ। ਸ਼ੌਨ ਡਫੀ ਨੇ ਆਪਣੇ ਬਿਆਨ 'ਚ ਆਖਿਆ ਕਿ ਉਹਨਾਂ ਦੀਆਂ ਦੁਆਵਾਂ ਇਸ ਹਾਦਸੇ ਦੇ ਪੀੜਤ ਪਰਿਵਾਰਾਂ ਦੇ ਨਾਲ ਨੇ। ਇਹ ਹਾਦਸਾ ਕਦੇ ਨਹੀਂ ਸੀ ਵਾਪਰਦਾ ਜੇਕਰ ਗਵਰਨਰ ਗੈਵਿਨ ਨਿਊਜ਼ਮ ਉਹਨਾਂ ਦੇ ਨਵੇਂ ਨਿਯਮਾਂ ਦੀ ਪਾਲਣਾ ਕਰਦਾ। ਕੈਲੀਫੋਰਨੀਆ ਨੇ ਕਾਨੂੰਨ ਤੋੜਿਆ ਤੇ ਇਸ ਗਲਤੀ ਨੇ ਤਿੰਨ ਬੇਗੁਨਾਹ ਜਾਨਾਂ ਲੈ ਲਈਆਂ ਨੇ। ਹੁਣ ਤਿੰਨ ਲੋਕ ਮਾਰੇ ਗਏ ਆ, ਦੋ ਹਸਪੀਟਲ 'ਚ ਨੇ। ਇਹ ਲੋਕ ਇਨਸਾਫ ਦੇ ਹੱਕਦਾਰ ਨੇ ਤੇ ਇਹਨਾਂ ਦੀਆਂ ਸਜ਼ਾਵਾਂ ਜ਼ਰੂਰ ਮਿਲਣਗੀਆਂ, ਇਹ ਉਹਨਾਂ ਨੇ ਕਿਹਾ। ਡਫੀ ਨੇ ਕਿਹਾ ਕਿ ਕੈਲੀਫੋਰਨੀਆ ਨੇ ਫੈਡਰਲ ਆਰਡਰ ਦੀ ਅਣਗਹਿਲੀ ਕਰਦਿਆਂ ਉਹਨਾਂ ਲਾਇਸੈਂਸਾਂ ਨੂੰ ਰੱਦ ਨਹੀਂ ਕੀਤਾ ਜੋ ਕਿ ਗੈਰ ਕਾਨੂੰਨੀ ਢੰਗ ਨਾਲ ਜਾਰੀ ਕੀਤੇ ਗਏ ਸੀ। ਇਸ ਬਿਆਨ ਤੋਂ ਬਾਅਦ ਪੋਲੀਟੀਕਲ ਮਾਹੌਲ ਕਾਫੀ ਗਰਮਾ ਗਿਆ ਹੈ। ਰਿਪਬਲਿਕਨ ਆਗੂ ਆਖ ਰਹੇ ਨੇ ਕਿ ਕੈਲੀਫੋਰਨੀਆ ਦੀ ਸਰਕਾਰ ਨੇ ਸੰਘੀ ਕਾਨੂੰਨਾਂ ਨੂੰ ਤੋੜ ਕੇ ਅਮਰੀਕੀ ਸੜਕਾਂ ਨੂੰ ਖਤਰੇ ਵਿੱਚ ਪਾ ਦਿੱਤਾ ਹੈ, ਜਦਕਿ ਡੈਮੋਕ੍ਰੈਟਿਕ ਆਗੂ ਆਖ ਰਹੇ ਨੇ ਕਿ Trump ਪ੍ਰਸ਼ਾਸਨ ਇੱਕ ਦੁਖਦਾਈ ਹਾਦਸੇ ਨੂੰ ਵੀ ਰਾਜਨੀਤਿਕ ਹੱਥਕੰਡੇ ਦੇ ਵਜੋਂ ਵਰਤ ਰਿਹਾ ਹੈ। ਇਹ ਬਹਿਸ ਉਸ ਵੇਲੇ ਉੱਭਰੀ ਹੈ ਜਦੋਂ Trump ਸਰਕਾਰ ਗੈਰਕਾਨੂੰਨੀ ਮਾਈਗ੍ਰੈਂਟਾਂ ਤੇ ਸਖਤ ਕਾਰਵਾਈ ਤੇ ਰਾਜਾਂ ਦੇ ਲਾਇਸੈਂਸ ਸਿਸਟਮ ਉੱਪਰ ਸੰਘੀ ਨਿਗਰਾਨੀ ਵਧਾਉਣ ਦੀ ਨੀਤੀ ਤੇ ਅੱਗੇ ਵਧਣਾ ਚਾਹੁੰਦਾ ਹੈ। ਹੁਣ ਸਵਾਲ ਇਹ ਹੈ ਕਿ ਕੀ ਇਹ ਹਾਦਸਾ ਰੋਕਿਆ ਜਾ ਸਕਦਾ ਸੀ ਜਾਂ ਫਿਰ ਸਿਆਸਤ, ਜਿਸ ਨੇ ਕਿ ਮਨੁੱਖੀ ਜੀਵਨ ਤੋਂ ਵੀ ਵੱਧ ਆਪਣੇ ਹੰਕਾਰ ਦੀ ਰਫ਼ਤਾਰ ਤੇਜ਼ੀ ਨਾਲ ਫੜੀ ਹੋਈ ਹੈ। America ਦੇ ਇਸ ਹਾਦਸੇ ਦਾ ਅਸਰ Canada ਤੇ ਹੋਇਆ। ਓਨਟਾਰੀਓ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। ਹੁਣ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਲੈਣ ਦੇ ਰੂਲ ਸਖਤ ਹੋ ਗਏ ਨੇ। ਓਨਟਾਰੀਓ ਦੇ ਐਮਪੀਪੀ ਅਤੇ ਸਿੱਖ ਕੈਨੇਡੀਅਨ ਨੇਤਾ ਹਰਦੀਪ ਸਿੰਘ ਗਰੇਵਾਲ ਨੇ ਐਲਾਨ ਕੀਤਾ ਕਿ ਹੁਣ ਕਲਾਸ ਏ ਲਾਇਸੈਂਸ ਲੈਣ ਲਈ ਘੱਟੋ ਘੱਟ ਇੱਕ ਸਾਲ ਦਾ ਕੈਨੇਡੀਅਨ ਡਰਾਈਵਿੰਗ ਤਜਰਬਾ ਲਾਜ਼ਮੀ ਕਰ ਦਿੱਤਾ ਗਿਆ ਹੈ। ਗਰੇਵਾਲ ਨੇ ਆਖਿਆ ਕਿ ਇਹ ਸਧਾਰਨ ਸਮਝ ਵਾਲੇ ਬਦਲਾਅ ਨੇ ਜੋ ਕਿ ਪਰਿਵਾਰਾਂ ਦੀ ਸੇਫਟੀ ਲਈ ਜ਼ਰੂਰੀ ਨੇ। ਇਮਾਨਦਾਰ ਡਰਾਈਵਰਾਂ ਦਾ ਸਹਿਯੋਗ ਕਰਦੇ ਅਤੇ ਓਨਟਾਰੀਓ ਦੀਆਂ ਸੜਕਾਂ ਤੇ ਹਰ ਕਿਸੇ ਦੇ ਲਈ ਸੇਫਟੀ ਨੂੰ ਯਕੀਨੀ ਬਣਾਉਂਦੇ ਆ। ਹਾਲ ਹੀ ਵਿੱਚ America ਵਿੱਚ ਸਿੱਖ ਡਰਾਈਵਰਾਂ ਦੇ ਸਕਿੱਲ ਤੇ ਉਂਗਲ ਉਠਾਈ ਗਈ ਹੈ। ਦੋ ਪੰਜਾਬੀ ਡਰਾਈਵਰਾਂ ਦੇ ਹੱਥੋਂ ਵੱਡੇ ਹਾਦਸੇ ਹੋਏ ਹੈ। ਇੱਕ ਫਲੋਰੀਡਾ ਤੇ ਦੂਸਰਾ ਕੈਲੀਫੋਰਨੀਆ 'ਚ ਵਾਪਰਿਆ ਤੇ ਦੋਵੇਂ Driver ਗੈਰ ਕਾਨੂੰਨੀ ਮਾਈਗ੍ਰੈਂਟ ਸਨ। ਫਲੋਰੀਡਾ 'ਚ ਹਰਜਿੰਦਰ ਸਿੰਘ ਨੇ ਗਲਤ ਯੂ ਟਰਨ ਲਿਆ ਸੀ, ਤਿੰਨ ਲੋਕਾਂ ਦੀ ਜਾਨ ਚਲੀ ਗਈ, ਜਦਕਿ ਕੈਲੀਫੋਰਨੀਆ 'ਚ Jashanpreet Singh ਵੱਲੋਂ ਨਸ਼ੇ ਦੇ ਵਿੱਚ ਗੱਡੀ ਚਲਾਉਣ ਦੇ ਕਾਰਨ ਕਈ ਵਾਹਨਾਂ ਦੇ ਨਾਲ ਟੱਕਰ ਵੱਜ ਜਾਂਦੀ ਹੈ।
ਓਨਟਾਰੀਓ ਵਿੱਚ ਨਵੇਂ ਲਾਇਸੈਂਸ ਲੈਣ ਲਈ ਹੁਣ ਰਿਕੁਆਇਰਮੈਂਟਸ ਬਦਲ ਗਈਆਂ ਨੇ। ਬੇਸਿਕ ਰਿਕੁਆਇਰਮੈਂਟ ਕੀ ਰਹਿ ਗਈਆਂ ਨੇ? ਸਾਰੀ ਐਪਲੀਕੈਂਟਸ ਸਾਰੇ ਐਪਲੀਕੈਂਟਸ ਦੇ ਲਈ ਵੀਜ਼ਾ ਤੇ ਵਰਕ ਪਰਮਿਟ ਦੀ ਜਾਂਚ ਹੁਣ ਲਾਜ਼ਮੀ ਕਰ ਦਿੱਤੀ ਗਈ ਹੈ। ਵਿਜ਼ਟਰ ਹੁਣ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਨਹੀਂ ਲੈ ਸਕਣਗੇ। ਗੈਰ ਰੈਸਿਪਰੋਕਲ ਦੇਸ਼ਾਂ ਦੀਆਂ ਵਿਦੇਸ਼ੀ ਡਰਾਈਵਿੰਗ ਲਾਇਸੈਂਸ ਮਨਜ਼ੂਰੀ ਖਤਮ ਹੋ ਜਾਵੇਗੀ। ਕਲਾਸ A licence ਲਈ ਇੱਕ ਸਾਲ ਦਾ ਕੈਨੇਡੀਅਨ ਡਰਾਈਵਿੰਗ ਤਜਰਬਾ ਲਾਜ਼ਮੀ ਹੈ। ਕਲਾਸ A licensing ਅਸਲ ਵਿੱਚ ਹੈ ਕੀ ਹੈ? ਇਹ ਇੱਕ ਕਮਰਸ਼ੀਅਲ ਲਾਇਸੈਂਸਿੰਗ ਹੈ, ਜਿਸ ਨਾਲ ਕਿ ਵੱਡੇ ਟਰੈਕਟਰ ਟ੍ਰੇਲਰ ਚਲਾਉਣ ਦੀ ਆਗਿਆ ਮਿਲਦੀ ਹੈ। ਫੁੱਲ ਕਲਾਸ A ਨਾਲ ਕੋਈ ਵੀ ਵੱਡਾ ਕੰਬੀਨੇਸ਼ਨ ਵਾਹਨ ਚਲਾਇਆ ਜਾ ਸਕਦਾ ਹੈ, ਜਦਕਿ ਰੈਸਟ੍ਰਿਕਟਡ ਕਲਾਸ A ਨਾਲ ਛੋਟੇ ਟਰੈਕਟਰ ਟ੍ਰੇਲਰ ਹੀ ਚਲਾਏ ਜਾ ਸਕਦੇ ਆ, ਪਰ ਏਅਰ ਬ੍ਰੇਕ ਸਿਸਟਮ ਵਾਲੇ ਨਹੀਂ ਚਲਾਏ ਜਾ ਸਕਦੇ। ਕਈ ਲੋਕਾਂ ਨੇ ਸੋਸ਼ਲ ਮੀਡੀਆ ਤੇ ਹੈਰਾਨੀ ਜਤਾਈ ਹੈ ਕਿ ਇਹ ਚੈੱਕ ਪਹਿਲਾਂ ਤੋਂ ਹੀ ਲਾਗੂ ਕਿਉਂ ਨਹੀਂ ਸੀ ਕੀਤਾ ਗਿਆ। ਕੁਝ ਨੇ ਇਹ ਵੀ ਪੁੱਛਿਆ ਕਿ ਜਿਨ੍ਹਾਂ ਦੇ ਕੋਲ ਪਹਿਲਾਂ ਹੀ ਲਾਇਸੈਂਸ ਹੈ, ਉਹਨਾਂ ਲਈ ਕੀ ਨਵੇਂ ਰੂਲ ਲਾਗੂ ਹੋ ਜਾਣਗੇ? ਇਹ ਨਵੇਂ rule Fighting Delays Building Faster Act ਦੋ ਹਜ਼ਾਰ ਪੱਚੀ ਦੇ ਹਿੱਸੇ ਵਜੋਂ ਮੰਨੇ ਜਾ ਰਹੇ ਆ। ਇਹਨਾਂ ਦਾ ਮਕਸਦ ਹੈ ਸੜਕ ਤੇ ਸੁਰੱਖਿਆ ਨੂੰ ਮਜ਼ਬੂਤ ਕਰਨਾ, ਘਰ ਬਣਾਉਣ ਦੀ ਰਫ਼ਤਾਰ ਨੂੰ ਤੇਜ਼ ਕਰਨਾ ਤੇ ਪ੍ਰਸ਼ਾਸਨ ਦੇਰੀਆਂ ਨੂੰ ਘਟਾਉਣਾ। ਇਹ ਕਦਮ ਸਿਰਫ ਕਾਨੂੰਨ ਦੀ ਸਖਤੀ ਨਹੀਂ ਹੈ, ਕੈਨੇਡਾ ਦੀਆਂ ਸੜਕਾਂ ਤੇ ਸੁਰੱਖਿਆ ਦੀ ਇੱਕ ਨਵੀਂ ਗਾਰੰਟੀ ਹੈ। ਪਰ ਇਸ ਦੇ ਨਾਲ ਨਾਲ ਜੁੜਦੀ ਗੱਲ ਇਹ ਵੀ ਹੈ ਕਿ ਜਿਸ ਤਰ੍ਹਾਂ America 'ਚ ਦੋ ਹਾਦਸੇ ਵਾਪਰਿਆ, ਉਸ ਤੋਂ ਬਾਅਦ Canada ਤੇ America 'ਚ ਪੰਜਾਬੀ ਸਿੱਖ ਡਰਾਈਵਰਾਂ ਦੇ ਉੱਪਰ ਆਉਣ ਵਾਲੇ ਦਿਨਾਂ ਦੇ ਵਿੱਚ ਹਮਲੇ ਹੋਣ ਦੀ ਵੀ ਸੰਭਾਵਨਾ, ਯਾਨੀ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਪਾਸਿਓਂ ਨਿਸ਼ਾਨਾ ਵੀ ਬਣਾਇਆ ਜਾ ਸਕਦਾ ਹੈ, ਯਾਨੀ ਕਿ ਉਹਨਾਂ ਨੂੰ ਸਥਾਨਕ ਲੋਕਾਂ ਦੇ ਵੱਲੋਂ ਕਿਤੇ ਨਾ ਕਿਤੇ ਨਿਸ਼ਾਨਾ ਵੀ ਬਣਾਇਆ ਜਾ ਸਕਦਾ, ਜਿਸ ਦੀ ਕਿ ਹੁਣ ਪੰਜਾਬੀ ਸਿੱਖ ਡਰਾਈਵਰਾਂ ਦੇ ਮਨਾਂ ਅੰਦਰ ਇੱਕ ਨਵੀਂ ਚਿੰਤਾ ਜ਼ਰੂਰ ਬਣ ਗਈ ਹੈ।